ਜ਼ਿਆਦਾ ਹੋ ਜਾਂਦਾ, ਉਹਦਾ ਕਰਕੇ ਆਪਾਂ ਖੜਾ ਨਹੀਂ ਸਕਦੇ ਇੰਨਾ ਟਾਈਮ।
ਠੀਕ ਹੈ ਜੀ।
ਚੋਣ ਚਵਾਈ ਚੰਗੀ ਆ, ਨਸਲ ਨੁਸਲ ਪੂਰੀ ਚੰਗੀ ਆ।
ਠੀਕ ਹੈ ਜੀ।
ਹਾਂ।
ਲੋ ਭਰਾ, ਚੈੱਕ ਕਰ ਸਕਦੇ ਹੋ। ਟੀਕਾ ਟੂਕਾ ਨਹੀਂ ਭਰਾ ਬਾਈ?
ਟੀਕਾ ਭਰਾਇਆ ਵਾ, ਹਜੇ ਚੱਕ ਚ ਤਾਂ ਨਹੀਂ ਆਉਂਦੀ ਗੀ।
ਹਾਂਜੀ।
ਹਾਂ, ਉਹ ਗਾਂਹ ਅਗਲੇ ਦੀ ਕਿਸਮਤ ਆ, ਆਪਾਂ ਗ- ਗੱਭਣ ਕਹਿ ਕੇ ਨਹੀਂ ਦੇਣੀ ਮੰਨ ਲਓ।
ਇਹ ਪਿਓਰ ਨੀਲੀ ਦਾ ਵੀ ਆ ਗਿਆ ਨਾ।
ਹਾਂ, ਅੱਖਾਂ ਉੱਖਾਂ ਪੂਰੀਆਂ ਵਧੀਆ ਜਾਣੀ।
ਠੀਕ ਹੈ ਜੀ।
ਤੇ
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਮੱਝਾਂ ਵਿਕਾਊ ਆ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਸੌਰੀ ਸੱਚ, ਤਿੰਨ ਮੱਝਾਂ ਵਿਕਾਊ ਆ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਆਪਣਾ ਫੇਸਬੁੱਕ ਤੇ ਪੇਜ ਆ ਭਰਾ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ?
ਨਾਮ ਮੇਰਾ ਵਿੱਕੀ ਹਨ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਹਾਂਜੀ, ਠੀਕ ਹੈ ਜੀ। ਕਿੰਨੀਆਂ ਮੱਝਾਂ ਵਿਕਾਊ ਵੀਰੇ ਆਪਣੇ ਕੋਲ?
ਅੱਜ ਆਪਣੇ ਕੋਲ ਦੋ ਸੂਣ ਵਾਲੀਆਂ ਤੇ ਉਹ ਤੋਕੜ ਹੈਗੀ।
ਹਾਂਜੀ, ਠੀਕ ਹੈ ਜੀ। ਹਾਂਜੀ, ਪਹਿਲੀ ਦੱਸੋ ਜੀ ਜਾਣਕਾਰੀ ਜੀ।
ਇਹਨੇ ਦੂਜਾ ਸੂਆ ਸੂਣਾਗਾ, ਮੂੰਹੋਂ ਛੇ ਦੰਦ ਆ ਇਹ।
ਹਾਂਜੀ। ਹਾਂਜੀ।
ਤਕਰੀਬਨ ਇਹਦੇ ਅੱਠ ਦਿਨ ਹਜੇ ਪੈਂਡਿੰਗ ਆ।
ਅੱਠ ਦਿਨ ਬਾਕੀ ਹੈ ਜੀ।
ਹੂੰ।
ਠੀਕ ਹੈ। ਰੇਟ ਭਰਾ ਦਾ?
ਰੇਟ ਇਹਦਾ ਫੋਨ ਤੇ ਕਰਾਂਗੇ।
ਰੇਟ ਫੋਨ ਤੇ। ਲੋ ਭਰਾ, ਚੰਗੀ ਦੇਖ ਸਕਦੇ ਹੋ, ਚੰਗੀ ਭਲੀ ਪਲੋਸੀ ਆ। ਠੀਕ ਹੈ ਜੀ। ਲੋ ਜੀ,
ਪਲੂਨ ਨੇ ਇਹਨੇ ਬਾਰਾਂ ਕਿਲੋ ਦੁੱਧ ਕੱਢਿਆ। ਹਾਂ, ਆਪਣੇ ਪਿੰਡ ਦੀ ਆ ਇਹ।
ਬਾਰਾਂ ਲੀਟਰ ਕੱਢਿਆ ਜੀ। ਠੀਕ ਹੈ ਜੀ, ਠੀਕ ਹੈ।
ਹਾਂ,
ਤੋਰ ਦੋ ਭਰਾ ਮਾੜਾ ਜਿਹਾ, ਇੱਥੇ ਤੋਰ ਲਓ, ਕੋਈ ਗੱਲ ਨੀ।
ਕੋਈ ਨੀ ਕੋਈ ਨੀ, ਬਾਹਰ ਕੱਢ ਲੈਂਦੇ।
ਲਓ ਜੀ, ਚੈੱਕ ਕਰ ਸਕਦੇ ਹੋ ਭਰਾ ਫੇਸ ਕੁਆਲਿਟੀ। ਠੀਕ ਹੈ, ਚੰਗੀ ਭਲੀ ਪਲੋਸੀ ਆ। ਲਓ ਜੀ। ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਬਰਨਾਲਾ। ਮੋੜ ਲਓ ਭਰਾ, ਮੋੜ ਲਓ।
ਆਜੋ ਬਾਹਰ, ਬਾਹਰ ਕੱਢ ਲੈਂਦੇ ਹਾਂ।
ਨਹੀਂ, ਮੋੜ ਲਓ, ਮੋੜ ਲਓ, ਕੋਈ ਗੱਲ ਨਹੀਂ, ਬਸ ਠੀਕ ਹੈ।
ਠੀਕ ਆ।
ਤੋਰੇ ਦਿਖਾਉਣਾ ਹੁੰਦਾ। ਲਿਓ ਜੀ, ਲਿਓ, ਮੋੜ ਲਿਓ, ਪਹੁੰਚਾ ਕੇ ਲਿਓ। ਲਓ ਜੀ, ਤੋਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ, ਠੀਕ ਹੈ ਜੀ। ਲਓ ਜੀ, ਥਣ ਬਹੁਤ ਸੋਹਣਾ, ਢਿੱਲਾਂ ਢੁੱਲਾਂ ਵਾਲੇ ਪਈਆਂ ਕਰਮਾਂ ਵਾਲੀ ਦੇ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਮੱਝ ਦੀ ਦੱਸੋ ਜਾਣਕਾਰੀ।
ਦੂਜੀ ਇਹਨੇ ਤੀਜਾ ਸੂਆ ਸੂਣਾਗਾ, ਤਕਰੀਬਨ ਹਜੇ ਇੱਕ ਹਫ਼ਤਾ ਲੈ ਜੂਗੀ।
ਹਾਂਜੀ, ਇੱਕ ਹਫ਼ਤਾ ਲੈ ਜਾਓ।
ਹਾਂ,
ਠੀਕ ਹੈ ਜੀ। ਲਓ ਜੀ,
ਚੋਣ ਚਬਾਈ ਇਹਦੀ ਬਹੁਤ ਚੰਗੀ ਆ।
ਠੀਕ ਹੈ ਜੀ।
ਹਾਂ, ਇਹਦਾ ਵੀ ਫੋਨ ਤੇ ਕਰ ਲਾਂਗੇ ਵੀਰੇ।
ਰੇਟ ਭਰਾ ਦਾ? ਇਹਦਾ ਹੀ ਫੋਨ ਤੇ। ਇਹ ਵੀ ਚੰਗਾ ਕੱਦ ਵੱਡਾ ਸੁੱਕਣਾ ਕਰਮਾਂ ਵਾਲੀ, ਚੰਗੀ ਭਲੀ ਪਲੋਸੀ ਆ।
ਹਾਂ
ਦੁੱਧ ਦਾ ਪਤਾ ਵੀ ਪਿਛਲੇ ਸੂਏ ਕਿੰਨੇ ਕੁ ਸੀ ਦਾ?
ਹਾਂ, ਇਹਨੇ ਚੌਦਾਂ ਕਿਲੋ ਦੁੱਧ ਕੱਢਿਆ ਪਿਛਲੇ ਸੂਏ। ਇਹ ਉਧਰੋਂ ਆਈ ਸੀਗੀ, ਚੰਗੇ ਏਰੀਏ ਦੇ ਵਿੱਚੋਂ ਆਈ ਸੀਗੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੋਰ ਦੋ ਮਾੜਾ ਜਿਹਾ ਭਰਾ ਨੂੰ, ਇੱਥੇ ਲੋਕਲੀ ਤੋਰ ਦੋ, ਬੜਾ ਬਾਰੇ ਭੱਜ ਭੁੱਜ ਲੈਂਦੀਆਂ।
ਤੇ ਹਾਂ ਹਾਂ, ਇੱਥੋਂ ਆਪਾਂ ਪਿਛਲੀ ਵਾਰ ਲੈ ਕੇ ਆਂਦੀ ਸੀਗੀ, ਬੰਦਿਆਂ ਨੂੰ ਦਵਾਈ ਸੀ ਇੱਥੇ, ਤੇ ਆਪਣੇ ਗੁਆਂਢ ਦੇ ਵਿੱਚੋਂ ਹੀ ਲਈ ਆ।
ਹਾਂਜੀ, ਠੀਕ ਹੈ ਜੀ। ਲਿਓ ਜੀ, ਲਿਓ। ਲਓ ਜੀ, ਮੋੜ ਲਓ ਜੀ।
ਬਰੀਕ ਬਰੂਕ ਬਹੁਤ ਹੈਗੀ ਬਾਕੀ।
ਠੀਕ ਹੈ ਜੀ। ਬਾ ਕੱਦ, ਠੀਕ ਹੈ ਜੀ।
ਲੇਵਾ ਲੂਵਾ ਬਹੁਤ ਸੋਹਣਾ ਲਾਉਂਦੀ ਹੈ, ਸਾਫ ਸੁਥਰਾ।
ਕੱਦ ਬੈੱਡ ਸੁਖਨਾ ਕਰਮ ਵਾਲੇ ਦਾ ਸੋਹਣਾ। ਲਓ ਜੀ, ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਲਓ ਜੀ, ਥਣ ਫਿਰ ਦੇਖ ਸਕਦੇ ਹੋ, ਦੁਬਾਰੇ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ।
ਜ਼ਿਆਦਾ ਹੋ ਜਾਂਦਾ, ਉਹਦਾ ਕਰਕੇ ਆਪਾਂ ਖੜਾ ਨਹੀਂ ਸਕਦੇ ਇੰਨਾ ਟਾਈਮ।
ਠੀਕ ਹੈ ਜੀ।
ਚੋਣ ਚਵਾਈ ਚੰਗੀ ਆ, ਨਸਲ ਨੁਸਲ ਪੂਰੀ ਚੰਗੀ ਆ।
ਠੀਕ ਹੈ ਜੀ।
ਹਾਂ,
ਲਓ ਭਰਾ, ਚੈੱਕ ਕਰ ਸਕਦੇ ਹੋ। ਟੀਕਾ ਟੂਕਾ ਭਰਾ ਬਾਈ?
ਟੀਕਾ ਭਰਾਇਆ ਵਾ, ਹਜੇ ਚੱਕ ਚ ਤਾਂ ਨਹੀਂ ਆਉਂਦੀ ਗੀ।
ਹਾਂਜੀ।
ਹਾਂ, ਉਹ ਗਾਂਹ ਅਗਲੇ ਦੀ ਕਿਸਮਤ ਆ, ਆਪਾਂ ਗ- ਗੱਭਣ ਕਹਿ ਕੇ ਨਹੀਂ ਦੇਣੀ ਮੰਨ ਲਓ।
ਇਹ ਪਿਓਰ ਨੀਲੀ ਦਾ ਵੀ ਆ ਗਈ ਨਾ ਬਈ।
ਹਾਂ, ਅੱਖਾਂ ਉੱਖਾਂ ਪੂਰੀਆਂ ਵਧੀਆ ਜਾਣੀ।
ਠੀਕ ਹੈ ਜੀ।
ਤੇ ਥੱਲੇ ਥਣ ਤੁਹਾਨੂੰ ਦਿਖਾ ਦਿਓ, ਬਹੁਤ ਸਾਫ, ਚਵਾਈ ਵੀ ਬਹੁਤ ਸਾਫ ਆ।
ਹਾਂ, ਠੀਕ ਹੈ ਜੀ।
ਤੇ ਜਾਣੀ ਹੁਣ ਚਾਰ ਕਿਲੋ ਦੁੱਧ ਆੜੇ ਸਟੇ ਹੋਊਗਾ।
ਠੀਕ ਹੈ ਜੀ।
ਇਹਨੇ ਦਰੇਵਾ ਬਾਹਲਾ ਕਰਿਆ,
ਠੀਕ ਹੈ, ਠੀਕ ਹੈ, ਠੀਕ ਹੈ, ਠੀਕ
ਹਜੇ ਮਿਲਣ ਨਹੀਂ ਲੱਗੀ, ਆਪਾਂ ਤਾਂ ਟੀਕੇ ਦੀ ਚੋ ਲੈਂਦੇ ਆ ਫਿਰ।
ਠੀਕ ਹੈ ਜੀ। ਤੋਰ ਦੋ ਭਰਾ, ਅੰਦਰ ਹੀ ਗੇੜਾ ਦਵਾ ਦੋ ਮਾੜਾ ਜਿਹਾ। ਚਲੋ ਬਾਹਰੇ ਤਾਂ ਮੱਝਾਂ ਖੜੀਆਂ ਹਨ।
ਹੂੰ।
ਲੋ ਭਰਾ, ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ। ਰੇਟ ਬਾਈ ਨੇ ਬਿਲਕੁਲ ਖਿੱਚ ਕੇ ਦੱਸਿਆ। ਠੀਕ ਹੈ ਜੀ। ਤੇ ਲਓ ਜੀ, ਪਿੱਠ ਪੁੜਾ ਤੇ ਤੋਰਾ। ਲਓ ਜੀ, ਠੀਕ ਹੈ ਜੀ, ਮੋੜ ਲਓ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.